ਅੱਜ 7 ਅਕਤੂਬਰ ਹੈ। ਸਵੇਰ ਦੇ ਤਕਰੀਬਨ 8 ਵਜੇ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵੀਡੀਓ ਦੇ ਵਿੱਚ ਦਰਿਆਵਾਂ ਦੇ, ਡੈਮਾਂ ਦੇ ਪਾਣੀ ਦੇ ਪੱਧਰ ਦੀ ਗੱਲ ਕਰਾਂਗੇ, ਕਿਉਂਕਿ ਪਿਛਲੇ 2 ਕੁ ਦਿਨ ਤੋਂ ਮੀਂਹ ਦੀਆਂ ਜੋ ਭਵਿੱਖਬਾਣੀ ਸੀ, ਉਸ ਮੁਤਾਬਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ, ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਤੇ ਉਹਦਾ ਕਿੰਨਾ ਕੁ ਅਸਰ ਪਾਣੀ ਦੇ ਵਿੱਚ ਹੋਇਆ, ਕਿੰਨਾ ਕੁ ਪਾਣੀ ਛੱਡਿਆ ਜਾ ਰਿਹਾ ਵਾ, ਇਹ ਇਸ ਵੀਡੀਓ 'ਚ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਬਿਆਸ ਦਰਿਆ ਦੀ ਗੱਲ ਕਰ ਲਈਏ, ਜਿਹਦੇ ਵਿੱਚ Pong Dam ਤੋਂ ਪਾਣੀ ਆਉਂਦਾ। Pong Dam ਖਤਰੇ ਦਾ ਨਿਸ਼ਾਨ 1390 ਫੁੱਟ ਹੈ ਤੇ ਜੋ ਇਸ ਸਮੇਂ ਲੈਵਲ ਹੈ ਉਹ ਅੱਜ ਸਵੇਰ ਦਾ 1384.67 ਹੈ। ਜੋ ਪਾਣੀ ਉੱਥੇ ਆ ਰਿਹਾ ਉਹ 14,294 ਕਿਊਸਿਕ ਹੈ ਤੇ ਜੋ ਪਾਣੀ ਛੱਡਿਆ ਜਾ ਰਿਹਾ ਉਹ 49,740 ਕਿਊਸਿਕ, ਲਗਭਗ 50,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਵਾ। ਅੱਗੇ ਜੋ ਵੱਖ-ਵੱਖ ਨਦੀਆਂ ਦਾ, ਚੋਆਂ ਦਾ ਪਾਣੀ ਰਲ ਜਾਂਦਾ ਵਾ, ਜਿਹਦੇ ਨਾਲ ਜੋ ਢਿੱਲਵਾਂ ਬ੍ਰਿਜ ਤੇ ਜਿਹੜਾ ਪਾਣੀ ਵਗ ਰਿਹਾ ਹੈ ਉਹ 85,123 ਕਿਊਸਿਕ ਹੈ। ਇਸੇ ਤਰ੍ਹਾਂ Satluj ਦਰਿਆ ਦੀ ਗੱਲ ਕਰ ਲਈਏ ਤਾਂ Satluj ਦਰਿਆ ਦਾ ਜੋ ਖਤਰੇ ਦਾ, Bhakhra Dam ਤੋਂ ਪਾਣੀ ਆਉਂਦਾ, Bhakhra Dam ਦਾ ਜੋ ਖਤਰੇ ਦਾ ਪੱਧਰ ਹੈ ਉਹ 1680 ਫੁੱਟ ਹੈ। ਇਸ ਸਮੇਂ 1670 ਫੁੱਟ ਉਹਦਾ ਲੈਵਲ ਹੈ। ਜੋ ਪਾਣੀ ਉੱਥੇ ਆ ਰਿਹਾ ਉਹ 20,000 ਕਿਊਸਕ ਦੇ ਕਰੀਬ ਹੈ ਤੇ 31,107 ਕਿਊਸਕ ਪਾਣੀ ਛੱਡਿਆ ਜਾ ਰਿਹਾ ਵਾ। ਤੇ ਇਸੇ ਤਰ੍ਹਾਂ ਜੇਕਰ ਡਾਊਨ ਸਟਰੀਮ ਰੋਪੜ ਦੀ ਗੱਲ ਕਰੀਏ ਤਾਂ ਉੱਥੇ 21,456, ਫਿਲੌਰ ਵਿਖੇ 20,617, ਯੂਸਫਪੁਰ ਗਿੱਦੜਪਿੰਡੀ ਵਿਖੇ 19,600 ਕਿਊਸਕ ਪਾਣੀ ਛੱਡਿਆ ਜਾ ਰਿਹਾ ਵਾ। ਹਰੀਕੇ ਹੈੱਡ ਤੇ ਜੋ ਪਾਣੀ ਆ ਰਿਹਾ ਹੈ ਉਹ 1,11,108 ਕਿਊਸਕ ਹੈ। ਜੋ ਪਾਣੀ ਛੱਡਿਆ ਜਾ ਰਿਹਾ ਹੈ ਉਹ 91,397 ਕਿਊਸਕ ਹੈ। ਸੋ ਫਿਲਹਾਲ ਪਾਣੀ ਦੀ ਮਾਤਰਾ ਕੋਈ ਬਹੁਤੀ ਜ਼ਿਆਦਾ ਨਹੀਂ ਹੈ। ਹਾਂ, ਬਿਆਸ ਦਰਿਆ ਕਾਫੀ ਭਰ ਕੇ ਵਗ ਰਿਹਾ ਹੈ। ਹਾਂ, ਜੇਕਰ ਕਿਸੇ ਜਗ੍ਹਾ ਤੇ ਅਜੇ ਬੰਨ੍ਹ ਨਾ ਲੱਗੇ ਹੋਏ ਤਾਂ ਉੱਥੇ ਜ਼ਰੂਰ ਇਹਦਾ ਅਸਰ ਹੋ ਸਕਦਾ ਹੈ। ਬਾਕੀ ਇਹ ਜਿਹੜਾ ਪਾਣੀ ਹੈ ਉਹ ਅਜੇ ਡੈਮਾਂ ਦਾ ਪੱਧਰ ਠੀਕ ਹੈ, ਕੋਈ ਬਹੁਤਾ ਜ਼ਿਆਦਾ ਨਹੀਂ ਹੈ, ਪਰ ਇਹਤਿਆਤ ਵਜੋਂ ਡੈਮਾਂ ਤੋਂ ਪਾਣੀ ਇਹ ਥੋੜ੍ਹੀ ਮਾਤਰਾ ਵਿੱਚ ਰਿਲੀਜ਼ ਕੀਤਾ ਗਿਆ ਤਾਂ ਕਿ ਜੇਕਰ ਬਾਰਿਸ਼ ਜ਼ਿਆਦਾ ਵੀ ਹੁੰਦੀ ਹੈ ਤਾਂ ਕੋਈ ਸਮੱਸਿਆ ਨਾ ਆਵੇ।